ਅੱਜ ਪਿੰਡ ਘਰਾਚੋਂ ਵਿਖੇ ਸੰਤ ਰਾਮ ਸਿੰਗਲਾ ਦੀ ਨਿੱਘੀ ਯਾਦ ਵਿੱਚ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ, ਜਿੱਥੇ ਕਿ 700 ਲੋਕਾਂ ਨੇ ਲਾਭ ਲਿਆ। ਬਲਾਕ ਭਵਾਨੀਗੜ੍ਹ ਦੇ ਪਿੰਡ ਘਰਾਚੋਂ ਵਿਖੇ ਬਲਾਕ ਪ੍ਰਧਾਨ ਗੁਰਦੀਪ ਸਿੰਘ ਘਰਾਚੋਂ ਦੀ ਅਗਵਾਈ ਹੇਠ ਸੰਤ ਰਾਮ ਸਿੰਗਲਾ ਸਵਰਗੀ ਦੀ ਯਾਦ ਨੂੰ ਸਮਰਪਿਤ ਮੁਫਤ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਘਰਾਚੋਂ, ਝਨੇੜੀ, ਬਟੜਿਆਣਾ ਆਦਿ ਪਿੰਡਾਂ ਦੇ ਲਗਭਗ 700 ਲੋਕਾਂ ਨੇ ਪਹੁੰਚ ਕੇ ਸਿਹਤ ਸੰਬੰਧੀ ਸਹੂਲਤਾਂ ਦਾ ਲਾਭ ਲਿਆ। ਕੈਂਪ ਦੌਰਾਨ ਅੱਖਾਂ, ਚਮੜੀ ਬਿਮਾਰੀ ਲਈ ਜਾਂਚ ਕੀਤੀ ਗਈ ਤੇ ਫ੍ਰੀ ਦਵਾਈਆਂ ਤੇ ਐਨਕਾਂ ਵੰਡੀਆਂ ਗਈਆਂ। ਇਸ ਦੇ ਨਾਲ ਹੀ 54 ਮਰੀਜ਼ਾਂ ਦੇ ਅੱਖਾਂ ਦੇ ਲੈਂਜ ਪਵਾਏ ਗਏ। ਵਿਸ਼ੇਸ਼ ਗੱਲ ਇਹ ਰਹੀ ਕਿ ਜਿਨ੍ਹਾਂ ਮਰੀਜ਼ਾਂ ਨੂੰ ਲੈਂਜ ਦੀ ਲੋੜ ਸੀ, ਉਹਨਾਂ ਨੂੰ ਸੰਗਰੂਰ ਗਲੋਬਲ ਹਸਪਤਾਲ ਵਿੱਚ ਲਿਜਾ ਕੇ ਇਲਾਜ ਕੀਤਾ ਗਿਆ ਤੇ ਬਾਅਦ ਵਿੱਚ ਉਹਨਾਂ ਨੂੰ ਮੁੜ ਪਿੰਡ ਪਹੁੰਚਾਇਆ ਗਿਆ। ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਵਿਜੇ ਇੰਦਰ ਸਿੰਗਲਾ ਤੇ ਉਹਨਾਂ ਦੇ ਸੁਪੁੱਤਰ ਮੋਹਿਤ ਸਿੰਗਲਾ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਸਿੰਗਲਾ ਨੇ ਕਿਹਾ, ਕਾਂਗਰਸ ਵਰਕਰਾਂ ਵੱਲੋਂ ਲੋਕਾਂ ਦੀ ਭਲਾਈ ਲਈ ਲਗਾਏ ਗਏ ਇਹ ਕੈਂਪ ਪਿੰਡਾਂ ਦੇ ਨਿਵਾਸੀਆਂ ਲਈ ਬਹੁਤ ਲਾਭਦਾਇਕ ਹਨ। ਉਹਨਾਂ ਸਾਰੇ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਨੇਕ ਕੰਮ ਵਿੱਚ ਯੋਗਦਾਨ ਪਾਇਆ। ਇਸ ਸਮਾਗਮ ਦੌਰਾਨ ਰਣਜੀਤ ਸਿੰਘ ਤੂਰ, ਸੁਖਜਿੰਦਰ ਸਿੰਘ ਬਿੱਟੂ, ਮਨਜੀਤ ਸਿੰਘ ਸੋਢੀ, OSD Jagtar Singh, Paramjit Sharma, Harnek Singh ਕਾਲਾ, ਗੁਰਪ੍ਰੀਤ ਸਿੰਘ ਕੰਧੋਲਾ, ਮਨਜੀਤ ਸਿੰਘ ਨਰੈਣਗੜ੍ਹ, ਰਾਮ ਭਰਾਜ, ਗੁਰਪ੍ਰੀਤ ਸਿੰਘ, ਗੁਰਧਿਆਨ ਸਿੰਘ ਝਨੇੜੀ, ਗਗਨਦੀਪ ਸਿੰਘ ਗੋਲਡੀ ਕਾਕੜਾ, ਬਿੱਟੂ ਖਾਨ ਸਮੇਤ ਹੋਰ ਵੀ ਆਗੂ ਆਦਿ ਹਾਜ਼ਰ ਸਨ। ਰਿਪੋਰਟ ਰਾਜ ਕੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਅੱਗੇ ਹੋਰ ਕੀ ਆਗੂਆਂ ਨੇ ਕਿਹਾ, ਜਰਾ ਸੁਣੋ।
ਗੁਰਦੀਪ ਸਿੰਘ ਘਰਾਚੋਂ ਜੀ, ਬਲਾਕ ਪ੍ਰਧਾਨ ਕਾਂਗਰਸ ਪਾਰਟੀ।
ਅੱਜ ਤੁਹਾਡੇ ਪਿੰਡ 'ਚ ਕੈਂਪ ਲਗਾਇਆ ਗਿਆ ਹੈ, ਕਿਸ ਬਾਰੇ ਕੀ ਕਹਿਣਾ?
ਅੱਜ ਜਿਹੜਾ ਕੈਂਪ ਹੈ ਜੀ, ਅੱਖਾਂ ਦਾ ਤੇ ਚਮੜੀ ਦੇ ਰੋਗਾਂ ਦਾ ਕੈਂਪ ਲਗਾਇਆ ਗਿਆ। ਇਹਦੇ ਵਿੱਚ ਤਕਰੀਬਨ 400 ਦੇ ਕਰੀਬ ਮਰੀਜ਼ ਵਿਜ਼ਿਟ ਕਰ ਚੁੱਕੇ ਨੇ ਹੁਣ ਤੱਕ। ਕੁਝ ਆਪਰੇਸ਼ਨ ਲਿਖੇ ਨੇ, ਉਹ ਆਪਰੇਸ਼ਨ ਹੋਣਗੇ ਤੇ ਬਾਕੀ ਐਨਕਾਂ ਲੱਗ ਰਹੀਆਂ ਨੇ, ਉਹ ਬਿਲਕੁਲ ਫ੍ਰੀ ਲੱਗ ਰਹੀਆਂ ਨੇ। ਉਸ ਤੋਂ ਪਹਿਲਾਂ ਆਪਣਾ ਨਮਾਜ਼ਾਂ ਦੇ ਮੇਲੇ ਤੇ ਇਹ ਕੈਂਪ ਚੱਲਦਾ ਹੈ ਜੀ, ਉਸੇ ਲੜੀ ਦੇ ਤਹਿਤ ਇਹ ਅੱਜ ਘਰਾਚੋਂ ਦੇ ਵਿੱਚ ਪਹਿਲਾ ਕੈਂਪ ਲੱਗਿਆ ਹੈ। ਅਸੀਂ ਸਿੰਗਲਾ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਨਗਰ ਦੇ ਵਿੱਚ ਆ ਕੇ ਇਹ ਜਿਹੜਾ ਉਪਰਾਲਾ ਹੈ, ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਬਜ਼ੁਰਗਾਂ ਨੂੰ ਸ਼ਹਿਰ ਦੇ ਵਿੱਚ ਜਾਣਾ ਆਉਣਾ, ਬੱਸਾਂ 'ਚ ਧੱਕੇ ਖਾਣੇ ਬਹੁਤ ਔਖੇ ਹੁੰਦੇ ਨੇ। ਇਹ ਜਿਹੜਾ ਸਿੰਗਲਾ ਸਾਹਿਬ ਨੇ ਉਪਰਾਲਾ ਕੀਤਾ ਹੈ, ਇੱਥੇ ਆ ਕੇ ਬੱਸ ਆਊਗੀ ਜੀ ਤੇ ਆਪਰੇਸ਼ਨ ਕਰਾ ਕੇ ਦੁਬਾਰਾ ਇੱਥੇ ਦੁਬਾਰਾ ਬੱਸ ਛੱਡ ਕੇ ਜਾਊ।
ਕਿਹੜੇ ਕਿਹੜੇ ਪਿੰਡਾਂ ਤੋਂ ਲੋਕ ਆ ਰਹੇ ਨੇ?
ਇਹ ਝਨੇੜੀ, ਬਟੜਿਆਣਾ ਤੇ ਘਰਾਚੋਂ, ਤਿੰਨ ਪਿੰਡਾਂ ਦੇ।
ਹੁਣ ਤੱਕ ਕਿੰਨੇ ਕੁ ਲੋਕ ਲਾਹਾ ਲੈ ਗਏ?
ਤਕਰੀਬਨ 400 ਤੋਂ ਪਲੱਸ ਹੋ ਗਏ ਜੀ।
ਇਹ ਕੈਂਪ ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲੂਗਾ?
ਇਹ 9 ਤੋਂ ਲੈ ਕੇ 1 ਵਜੇ ਤੱਕ, 9 ਵਜੇ ਸਟਾਰਟ ਹੋ ਗਿਆ ਸੀ, 1 ਵਜੇ ਤੱਕ ਚੱਲਣਾ ਜੀ ਕੈਂਪ ਨੇ।
ਕੀ ਮੈਸੇਜ ਦੇ ਰਹੇ ਹੋ ਲੋਕਾਂ ਨੂੰ?
ਲੋਕਾਂ ਨੂੰ ਅਸੀਂ ਅਨਾਊਂਸਮੈਂਟਾਂ ਵੀ ਕਰਾਈਆਂ ਨੇ ਜੀ, ਹੁਣ ਵੀ ਵੱਧ ਤੋਂ ਵੱਧ ਬੇਨਤੀ ਕਰਦੇ ਆ ਵੀ ਇਹ ਕੈਂਪ ਦਾ ਆ ਕੇ ਆਪਾਂ ਵੱਧ ਤੋਂ ਵੱਧ ਲਾਹਾ ਲਈਏ। ਕੋਈ ਲੈਂਜ ਪੈਣਾ ਹੈ, ਕੋਈ ਐਨਕਾਂ ਲੱਗਣੀਆਂ ਨੇ, ਇਹ ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਬੇਨਤੀ ਕਰਦੇ ਆ ਵੀ ਆਓ ਤੇ ਵੱਧ ਤੋਂ ਵੱਧ ਇਹ ਕੈਂਪ ਦਾ ਜਿਹੜਾ ਲਾਹਾ ਲਓ।
ਹਾਂਜੀ ਸਰ, ਆਪਣਾ ਨਾਮ ਜੀ?
ਹਰਦੀਪ ਸਿੰਘ ਤੂਰ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ।
ਅੱਜ ਕੈਂਪ ਲਗਾਇਆ ਗਿਆ ਪਿੰਡ ਘਰਾਚੋਂ ਵਿਖੇ, ਕੀ ਕਹਿਣਾ?
ਅੱਜ ਘਰਾਚੋਂ ਵਿਖੇ ਸੰਤ ਰਾਮ ਸਿੰਗਲਾ ਜੀ ਦੀ ਯਾਦ ਵਿੱਚ ਮੰਤਰੀ ਸਾਹਿਬ ਸਿੰਗਲਾ ਸਾਹਿਬ ਵੱਲੋਂ ਕੈਂਪ ਲਗਾਇਆ ਗਿਆ। ਇੱਥੇ ਬਹੁਤ ਬੇਲੋੜ ਬੇਸਹਾਰਾ ਬੰਦੇ ਜਿਨ੍ਹਾਂ ਦੇ ਗੋਡੇ ਦੁਖਦੇ ਨੇ, ਅੱਖਾਂ ਦਾ ਇਲਾਜ ਨਹੀਂ ਕਰਾ ਸਕਦੇ, ਉਹਨਾਂ ਦਾ ਅੱਜ ਬਹੁਤ ਵੱਡੇ ਪੱਧਰ ਤੇ ਉਰੇ ਇਲਾਜ ਹੋ ਰਿਹਾ। 400-500 ਦੇ ਮਰੀਜ਼ ਉਰੇ ਆ ਕੇ ਇਲਾਜ ਕਰਾ ਚੁੱਕੇ ਨੇ।
ਕਿਹੜੇ ਕਿਹੜੇ ਪਿੰਡਾਂ ਤੋਂ ਆ ਰਹੇ?
ਝਨੇੜੀ, ਬਟੜਿਆਣਾ, ਜ਼ਿਆਦਾਤਰ ਘਰਾਚੋਂ ਦੇ ਨੇ।
ਕੀ ਇਸ ਨੇ ਮੈਸੇਜ ਦੇਵੋਗੇ?
ਕੈਂਪ ਵਿੱਚ ਜੋ ਲੋਕ ਨਹੀਂ ਕਰਾ ਸਕਦੇ ਇਲਾਜ, ਵੱਧ ਤੋਂ ਵੱਧ ਇਹ ਕੈਂਪ ਵਿੱਚ ਪਹੁੰਚੋ, ਆਪਦਾ ਯੋਗਦਾਨ ਪਾਓ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਕੰਧੋਲਾ ਜੀ।
ਅੱਜ ਪਿੰਡ ਘਰਾਚੋਂ ਵਿਖੇ ਕੈਂਪ ਲਗਾਇਆ ਜਾ ਰਿਹਾ ਹੈ, ਇਸ ਬਾਰੇ ਕੀ ਕਹਿਣਾ?
ਦੇਖੋ ਜੀ, ਬਹੁਤ ਚੰਗਾ ਉਪਰਾਲਾ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇਂਦਰ ਸਿੰਗਲਾ ਜੀ ਦਾ। ਉਹ ਲਗਾਤਾਰ ਪਿਛਲੇ 20 ਸਾਲਾਂ ਤੋਂ ਆਪਣੇ ਸਵਰਗਵਾਸੀ ਪਿਤਾ ਸੰਤ ਰਾਮ ਸਿੰਗਲਾ ਜੀ ਦੀ ਯਾਦ 'ਚ ਕੈਂਪ ਆ ਜਿਹੜੇ ਲਾ ਰਹੇ ਆ। ਪਿੱਛੇ ਨਮਾਦਾ ਮੇਲੇ ਤੇ ਵੀ 3 ਦਿਨ ਲਗਾਤਾਰ ਕੈਂਪ ਚੱਲਿਆ ਸੀ, ਹਜ਼ਾਰਾਂ ਮਰੀਜ਼ਾਂ ਨੂੰ ਉੱਥੋਂ ਜਿਹੜਾ ਫਾਇਦਾ ਮਿਲਿਆ। ਅੱਜ ਇਹ ਕੈਂਪ ਆ ਜਿਹੜਾ ਭਵਾਨੀਗੜ੍ਹ ਬਲਾਕ ਦੇ ਸਭ ਤੋਂ ਵੱਡੇ ਪਿੰਡ ਘਰਾਚੋਂ ਦੇ ਵਿੱਚ, ਇਹ ਰਵਿਦਾਸ ਧਰਮਸ਼ਾਲਾ ਦੇ ਵਿੱਚ ਇਹ ਜਿਹੜਾ ਕੈਂਪ ਲਾਇਆ ਜਾ ਰਿਹਾ ਹੈ, ਜਿੱਥੇ ਵੱਡੀ ਗਿਣਤੀ 'ਚ ਸਾਡੀਆਂ ਮਾਤਾਵਾਂ, ਸਾਡੇ ਬਾਪੂ ਜਿਨ੍ਹਾਂ ਨੂੰ ਦਿੱਕਤ ਆ, ਖਾਸ ਕਰਕੇ ਜੇ ਆਪਾਂ ਕਹਿੰਦੇ ਆ ਕਿ ਦੰਦ ਗਏ, ਸਵਾਦ ਗਿਆ, ਅੱਖਾਂ ਗਈਆਂ, ਜਹਾਨ ਗਿਆ, ਕਿਉਂਕਿ ਜਦੋਂ ਇਨਸਾਨ ਦੀਆਂ ਅੱਖਾਂ ਨੇ ਜਿਹੜੀਆਂ, ਉਹਨਾਂ 'ਚ ਦਿੱਕਤ ਆ ਜਾਂਦੀ ਹੈ, ਦਿਖਣਾ ਬੰਦ ਹੋ ਜਾਂਦਾ ਹੈ, ਉਹ ਆਪਣਾ ਚੈੱਕਅਪ ਕਰਾਉਣ ਲਈ ਕਿਤੇ ਦੂਰ ਨਹੀਂ ਜਾ ਸਕਦੇ, ਕਿਉਂਕਿ ਅੱਖਾਂ ਨਾਲ ਹੀ ਬੰਦਾ ਕਿਤੇ ਚੱਲ ਕੇ ਜਾ ਸਕਦਾ ਹੈ। ਸੋ ਇਹ ਬਹੁਤ ਵੱਡੀ ਸੇਵਾ, ਜਿਵੇਂ ਕਹਿੰਦੇ ਆ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ, ਤੇ ਇਹ ਸੇਵਾ ਜਿਹੜੀ ਵਿਜੇਂਦਰ ਸਿੰਗਲਾ ਜੀ ਦੇ ਹਿੱਸੇ ਆਈ ਹੈ। ਇਹ ਪਹਿਲੇ ਇਹੋ ਜਿਹੇ ਲੀਡਰ ਨੇ ਪੰਜਾਬ ਦੇ ਵਿੱਚ ਜਿਹੜੇ ਹਮੇਸ਼ਾ ਹੀ ਜਿਨ੍ਹਾਂ ਦਾ ਮਕਸਦ ਸੇਵਾ ਰਿਹਾ ਹੈ, ਚਾਹੇ ਉਹ ਕੰਮਾਂ ਦੇ ਜ਼ਰੀਏ ਹੋਵੇ, ਚਾਹੇ ਇਸ ਤਰ੍ਹਾਂ ਮੈਡੀਕਲ ਕੈਂਪ ਲਾ ਕੇ ਲੋਕਾਂ ਨੂੰ, ਜਿਹੜੇ ਅੱਜ ਬਜ਼ੁਰਗ ਮਾਂ-ਬਾਪ ਪਿੱਛੇ ਬੈਠੇ ਆ, ਉਹਨਾਂ ਦੀਆਂ ਅੱਖਾਂ ਦੇ ਵਿੱਚ ਜਿਨ੍ਹਾਂ ਦੇ ਲੈਂਜਾਂ ਦੀ ਲੋੜ ਹੈ, ਫ੍ਰੀ ਲੈਂਜ ਪਾਏ ਜਾ ਰਹੇ ਆ, ਜਿਨ੍ਹਾਂ ਨੂੰ ਚਸ਼ਮਿਆਂ ਦੀ ਲੋੜ ਹੈ, ਫ੍ਰੀ ਚਸ਼ਮੇ ਦਿੱਤੇ ਜਾ ਰਹੇ ਆ, ਤੇ ਜਿਨ੍ਹਾਂ ਨੂੰ ਕੋਈ ਮੈਡੀਕਲ ਦਵਾਈ ਦੀ ਲੋੜ ਆ, ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਇਸ ਉਪਰਾਲੇ ਲਈ ਅਸੀਂ ਸਮੁੱਚੇ ਹਲਕੇ ਸੰਗਰੂਰ ਵੱਲੋਂ ਵਿਜੇ ਇੰਦਰ ਸਿੰਗਲਾ ਜੀ ਦਾ ਧੰਨਵਾਦ ਕਰਦੇ ਹਾਂ।
ਕਿਹੜੇ ਕਿਹੜੇ ਪਿੰਡਾਂ ਤੋਂ ਲੋਕ ਆ ਰਹੇ ਨੇ?
ਇੱਥੇ ਜਿਹੜਾ ਇਹ ਕੈਂਪ ਆ, ਘਰਾਚੋਂ ਦੇ ਨਾਲ ਲੱਗਦੇ ਜਿਹੜੇ ਪਿੰਡ ਆ ਜੀ, ਇਹ ਤੇ ਘਰਾਚੋਂ ਹੋ ਗਿਆ, ਝਨੇੜੀ ਹੋ ਗਿਆ, ਪਟੜਿਆਣਾ ਹੋ ਗਿਆ, ਇਧਰਲੇ ਪਾਸੇ ਚਾਹੇ ਸੁਨਾਮ ਹਲਕੇ ਦੇ ਪਿੰਡਾਂ ਨਾਗਰੇ ਤੋਂ ਵੀ ਕੁਝ ਲੋਕ ਆ ਜਿਹੜੇ ਆਏ ਆ, ਸੰਘਰੇੜੀ ਤੋਂ ਵੀ ਕੁਝ ਲੋਕ ਆ ਜਿਹੜੇ ਇੱਥੇ ਆਏ ਆ, ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਪਤਾ ਲੱਗ ਰਿਹਾ, ਇੱਥੋਂ ਤੱਕ ਕਿ ਭਵਾਨੀਗੜ੍ਹ ਤੋਂ, ਫੱਗੂ ਵਾਲੇ ਤੋਂ, ਰੇਤਗੜ੍ਹ ਤੋਂ, ਰਾਮਪੁਰੇ ਤੋਂ ਉਹ ਵੀ ਲੋਕ ਇੱਥੇ ਇਸ ਕੈਂਪ ਦੇ ਵਿੱਚ ਫਾਇਦਾ ਲੈਣ ਲਈ ਆਏ ਆ। ਤੇ ਅਸੀਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਇਹੋ ਜਿਹੇ ਕੈਂਪਾਂ ਦਾ ਅੱਗੇ ਤੋਂ ਵੱਧ ਤੋਂ ਵੱਧ ਫਾਇਦਾ ਬਿਲਕੁਲ ਜੀ, ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹ ਲਗਾਤਾਰ ਪਿਛਲੇ 20 ਸਾਲਾਂ ਤੋਂ ਸ੍ਰੀ ਸੰਤ ਰਾਮ ਸਿੰਗਲਾ ਜੀ ਦੀ ਯਾਦ ਵਿੱਚ ਇਹ ਕੈਂਪ ਆ ਜਿਹੜੇ ਚੱਲ ਰਹੇ ਆ।
ਲਾਏ ਜਾਣਗੇ ਕੈਂਪ ਜੀ?
ਪਿਛਲੀ ਕਾਂਗਰਸ ਦੀ ਸਰਕਾਰ ਹੁੰਦੇ ਹੋਏ ਵੀ ਇਹ ਕੈਂਪ ਆ ਜਿਹੜੇ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਦੇ ਵੱਖ-ਵੱਖ ਵਾਰਡਾਂ 'ਚ ਲਾਏ ਗਏ ਸੀ ਤੇ ਹੁਣ ਅੱਗੇ ਤੋਂ ਵੀ ਇਹ ਜਿਹੜੀ ਸੇਵਾ ਨਿਰੰਤਰ ਜਾਰੀ ਰਹੂਗੀ।
ਚਲੋ, thank you. ਲੈ ਹੁਣ ਖੜ ਜਾ। ਇਸ ਤਰ੍ਹਾਂ ਖੜ ਜਾ ਤਾਂ ਕਿ ਤੇਰੇ ਵੀ ਆ ਜਾਏ ਹੁਣ। ਲੈ ਵੀ ਹੁਣ ਖੁੱਲ ਜਾਓ ਮਾੜਾ ਜਿਹਾ। ਆਓ ਸੋਢੀ ਸਾਹਿਬ, ਆ ਜਾਓ ਨਾ। ਕਿਹਦੇ ਪਾਉਣਾ ਆਪਾਂ? ਚਲੋ। ਸਭ ਤੋਂ ਪਹਿਲਾਂ ਮੈਂ ਘਰਾਚੋਂ ਪਿੰਡ ਦੇ ਸਾਡੇ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਨਮਾਦੇ ਕੈਂਪ ਦੇ ਉੱਪਰ ਹੀ ਇਸ ਗੱਲ ਨੂੰ ਮੰਗ ਰੱਖੀ ਕਿ ਸਾਡੇ ਪਿੰਡ 'ਚ ਤੁਸੀਂ ਕੈਂਪ ਲਾਓ, ਮੈਡੀਕਲ ਕੈਂਪ ਲਾਓ, ਕਿਉਂਕਿ ਬਹੁਤ ਸਾਰੇ ਗਰੀਬ ਲੋਕ ਘਰਾਚੋਂ ਪਿੰਡ ਦੇ ਜਿਹੜੇ ਅੱਖਾਂ ਦਾ ਆਪਰੇਸ਼ਨ ਨਹੀਂ ਕਰਾ ਸਕਦੇ ਸੀ, ਉਹਨਾਂ ਦੇ ਲੈਂਸ ਪੈਣ ਵਾਲੇ ਸੀ ਜਾਂ ਚਸ਼ਮਾ ਲੱਗਣ ਵਾਲਾ ਸੀ ਜਾਂ ਚਮੜੀ ਦੀ ਬਿਮਾਰੀ ਸੀ। ਉਸ ਗੱਲ ਨੂੰ ਮੁੱਖ ਰੱਖਦੇ ਹੋਏ ਸਾਡੀ ਉਰੇ ਦੀ ਟੀਮ ਨੇ, ਸਾਡੇ ਬਲਾਕ ਪ੍ਰਧਾਨ ਗੁਰਦੀਪ ਜੀ ਵੱਲੋਂ ਜਦੋਂ ਡਿਮਾਂਡ ਆਈ ਤੇ ਸਾਰੀ ਟੀਮ ਵੱਲੋਂ ਡਿਮਾਂਡ ਆਈ, ਤਾਂ ਅਸੀਂ ਘਰਾਚੋਂ ਦਾ ਕੈਂਪ ਫਾਈਨਲ ਕੀਤਾ। ਤੇ ਅੱਜ 27 ਤਰੀਕ ਹੈ ਤੇ ਅੱਜ ਘਰਾਚੋਂ ਦਾ, ਝਨੇੜੀ ਦਾ ਤੇ ਬਟਰਿਆਣੇ ਦਾ, ਮੇਰੇ ਝਨੇੜੀ ਦੇ ਸਾਥੀ ਵੀ ਖੜੇ ਆ ਤੇ ਬਟਰਿਆਣੇ ਦੇ ਸਾਥੀ ਵੀ ਖੜੇ ਆ, ਤੋ ਤਿੰਨੋਂ ਪਿੰਡਾਂ ਦੀਆਂ ਟੀਮਾਂ ਨੇ ਉਰੇ ਕੈਂਪ ਵਿੱਚ ਲੋੜਵੰਦ ਪਰਿਵਾਰਾਂ ਨੂੰ ਲਿਆ ਕੇ ਉਹਨਾਂ ਦਾ ਇਲਾਜ ਹੋ ਸਕੇ, ਚਮੜੀ ਦੇ ਰੋਗਾਂ ਦਾ ਤੇ ਅੱਖਾਂ ਦਾ, ਉਹਦੇ ਵਾਸਤੇ ਅਸੀਂ ਅੱਜ ਕੈਂਪ ਆਰੰਭਿਆ ਸਵੇਰੇ 9:30 ਵਜੇ ਤੇ ਹੁਣ ਤੱਕ 12 ਵਜੇ ਦਾ ਸਮਾਂ ਹੋਇਆ, 2.5 ਘੰਟੇ ਹੋਏ ਕੈਂਪ ਚੱਲਦੇ। ਅੰਦਾਜ਼ਨ 490 ਮਰੀਜ਼ ਇਸ ਕੈਂਪ ਚੋਂ ਫਾਇਦਾ ਲੈ ਚੁੱਕੇ ਤੇ ਘੱਟੋ ਘੱਟ 70 ਬੰਦੇ ਹੁਣ ਤੱਕ ਜਿਨ੍ਹਾਂ ਦੇ ਅੱਖਾਂ 'ਚ ਲੈਂਸ ਪੈਣਾ ਹੈ, ਉਹ ਬੰਦੇ ਅਸੀਂ ਡਾਕਟਰਾਂ ਨੇ ਉਹਨਾਂ ਦੀ ਸ਼ਨਾਖਤ ਕੀਤੀ ਹੈ ਤੇ ਉਹਨਾਂ ਨੂੰ ਸਾਰੇ ਮਰੀਜ਼ਾਂ ਨੂੰ ਅਸੀਂ ਹੁਣ ਬੱਸ 'ਚ ਬਿਠਾ ਕੇ ਗਲੋਬਲ ਹਸਪੀਟਲ ਲੈ ਕੇ ਜਾਵਾਂਗੇ, ਜਿੱਥੇ ਜਾ ਕੇ ਉਹਨਾਂ ਦੇ ਅੱਖਾਂ ਦਾ ਜਿਹੜਾ ਲੈਂਸ ਪੈਣ ਦਾ ਕੰਮ ਹੈ, ਉਹ ਉੱਥੇ ਹੋਊਗਾ। ਤੇ ਕੱਲ੍ਹ ਨੂੰ ਫੇਰ ਘਰਾਚੋਂ ਪਿੰਡ 'ਚ ਉਰੇ ਹੀ ਜਿਹੜੇ ਲੋਕਾਂ ਦਾ ਅੱਜ ਆਪਰੇਸ਼ਨ ਹੋਊਗਾ, ਉਹਨਾਂ ਦੀਆਂ ਪੱਟੀਆਂ ਖੁੱਲਣਗੀਆਂ ਤੇ ਉਹ ਵੀ ਸਾਡੇ ਡਾਕਟਰ ਆ ਕੇ ਉਰੇ ਪੱਟੀਆਂ ਖੋਲ੍ਹਣ ਦਾ ਕੰਮ ਕਰਨਗੇ। ਤੋਂ ਮੇਰੀ ਇੱਕੋ ਹੀ ਸੋਚ ਹੈ, ਆਪਣੇ ਇਲਾਕੇ ਦੇ ਜਿਹੜੇ ਲੋੜਵੰਦ ਲੋਕ ਹੈ, ਉਹਨਾਂ ਦੀ ਚਮੜੀ ਦੇ ਰੋਗਾਂ ਨਾਲ ਜੁੜੀ ਹੋਈ ਜਿਹੜੀ ਦਵਾਈ ਦੀ ਗੱਲ ਹੈ ਜਾਂ ਸਾਡੇ ਚਸ਼ਮੇ ਲਾਉਣ ਦੀ ਗੱਲ ਹੈ ਤੇ ਜਾਂ ਸਾਡੇ ਲੈਂਸ ਪਾਉਣ ਦੀ ਗੱਲ ਹੈ ਅੱਖਾਂ ਦੇ, ਜਾਂ ਕਿਸੇ ਨੂੰ ਅੱਖਾਂ ਦੀ ਬਿਮਾਰੀ ਕੋਈ ਦਵਾਈ ਦੇਣ ਦੀ ਗੱਲ ਹੈ, ਉਹ ਸਾਰਾ ਅਸੀਂ ਪ੍ਰੋਗਰਾਮ ਉਰੇ ਘਰਾਚੋਂ ਪਿੰਡ 'ਚ ਚਾਲੂ ਕੀਤਾ ਹੈ। ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਡਾਕਟਰਸ ਦੀ ਟੀਮ ਦਾ, ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਸਾਰੇ ਵਲੰਟੀਅਰਾਂ ਦਾ, ਚਾਹੇ ਕੋਈ ਬੰਦਾ ਪਰਚੀ ਕੱਟਣ ਤੇ ਲੱਗਿਆ ਹੈ, ਚਾਹੇ ਕੋਈ ਲਾਈਨਾਂ 'ਚ ਲੋਕਾਂ ਨੂੰ ਲਾਉਣ ਵਾਸਤੇ ਲੱਗਿਆ ਹੈ, ਤੇ ਚਾਹੇ ਸਾਡੇ ਹੁਣ ਵਲੰਟੀਅਰ ਇੱਥੋਂ ਘਰਾਚੋਂ ਤੋਂ ਮਰੀਜ਼ਾਂ ਨੂੰ ਬੱਸ 'ਚ ਲੈ ਕੇ ਸੰਗਰੂਰ ਜਾਣਗੇ ਤੇ ਸ਼ਾਮ ਨੂੰ ਆਪਰੇਸ਼ਨ ਤੋਂ ਬਾਅਦ ਉਹਨਾਂ ਨੂੰ ਛੱਡਣ ਵਾਸਤੇ ਉਹਨਾਂ ਦੇ ਪਿੰਡ ਜਾਣਗੇ। ਤੋਂ ਇਹ ਸਾਡੇ ਸਾਰੇ ਸਾਥੀਆਂ ਵੱਲੋਂ ਸਾਂਝਾ ਉਪਰਾਲਾ ਹੈ ਔਰ ਇਸ ਉਪਰਾਲੇ ਨਾਲ ਸਾਡੇ ਲੋੜਵੰਦ ਲੋਕਾਂ ਦੀ ਮਦਦ ਹੋ ਰਹੀ ਹੈ। ਤੋਂ ਮੈਂ ਅਬ ਇਹ ਸਮਝਦਾ ਕਿ ਐਸੇ ਉਪਰਾਲੇ ਆਉਣ ਵਾਲੇ ਸਮੇਂ 'ਚ ਹੋਰ ਚੱਲਦੇ ਰਹਿਣਗੇ। ਜਦੋਂ ਜਦੋਂ ਸਾਡੇ ਕੋਲ ਡਾਕਟਰਸ ਦੀ ਅਵੇਲੇਬਿਲਿਟੀ ਹੁੰਦੀ ਹੈ, ਅਸੀਂ ਉਦੋਂ ਉਦੋਂ ਇਹ ਉਪਰਾਲਾ ਆਪਣੇ ਵੱਡੇ ਪਿੰਡਾਂ 'ਚ, ਆਪਣੇ ਇਲਾਕੇ ਦੇ ਪਿੰਡਾਂ 'ਚ ਦੋ ਦੋ ਤਿੰਨ ਤਿੰਨ ਪਿੰਡਾਂ ਦਾ ਸਾਂਝਾ ਕੈਂਪ ਅਸੀਂ ਆਉਣ ਵਾਲੇ ਦਿਨਾਂ 'ਚ ਚਲਾ ਕੇ ਰੱਖਾਂਗੇ ਤਾਂ ਕਿ ਲੋੜਵੰਦ ਪਰਿਵਾਰਾਂ ਨੂੰ ਅਸੀਂ ਮਦਦ ਕਰ ਸਕੀਏ। ਦੇਖੋ, ਜਿੱਥੇ ਜਿੱਥੇ ਕੈਂਪ ਲਾਉਣ ਵਾਸਤੇ ਸਾਡੇ ਕੋਲੇ ਮੰਗ ਆਊਗੀ, ਅਸੀਂ ਉਹਦੇ ਕੈਂਪ ਨੂੰ ਆਉਣ ਵਾਲੇ ਸਮੇਂ 'ਚ ਪਲਾਨ ਕਰਾਂਗੇ। ਹੁਣ ਭਵਾਨੀਗੜ੍ਹ ਹਸਪਤਾਲ 'ਚ ਕੈਂਪ ਨਹੀਂ, ਇਲਾਜ ਨਹੀਂ ਹੋ ਰਿਹਾ ਜਾਂ ਆਪਰੇਸ਼ਨ ਨਹੀਂ ਹੋ ਰਹੇ, ਤਾਂ ਮੈਂ ਇਹਦੇ ਦਾ ਇਹ ਕਹਿਣਾ ਚਾਹੁੰਦਾ ਕਿ ਇਸੇ ਕਰਕੇ ਇਸ ਕੈਂਪ ਤੇ ਰਸ਼ ਪੈ ਰਿਹਾ। ਇਸੇ ਕਰਕੇ ਜਿਹੜੇ ਲੋੜਵੰਦ ਲੋਕ ਹੈ, ਜਿਹੜੇ ਆਪਣੀ ਵੱਲੋਂ ਚਸ਼ਮਾ ਨਹੀਂ ਲਵਾ ਸਕਦੇ, ਆਪਣੇ ਵੱਲੋਂ ਆਪਰੇਸ਼ਨ ਨਹੀਂ ਕਰਾ ਸਕਦੇ, ਤਾਂ ਹੀ ਸਾਡੇ ਘਰਾਚੋਂ ਦੇ ਕੈਂਪ 'ਚ ਪਹਿਲੇ 2.5 ਘੰਟਿਆਂ ਦੇ ਵਿੱਚ ਇੰਨੀ ਵੱਡੀ ਤਾਦਾਦ 'ਚ ਅੰਦਾਜ਼ਨ 500 ਮਰੀਜ਼ ਸਾਡੇ ਉਰੇ ਕੈਂਪ 'ਚ ਦਵਾਈ ਲੈਣ ਵਾਸਤੇ ਆਇਆ ਹੈ। ਔਰ ਇਹ ਕੈਂਪ ਜਦੋਂ ਤੱਕ ਸਾਰੀ ਸੰਗਤ ਦਾ ਇਲਾਜ ਨਹੀਂ ਹੁੰਦਾ, ਉਦੋਂ ਤੱਕ ਇਹ ਕੈਂਪ ਚੱਲਦਾ ਰਹੂਗਾ। ਤਾਂ ਮੈਂ ਇਹ ਜ਼ਰੂਰ ਸਮਝਦਾ ਕਿ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਇਹ ਅਸੀਂ ਕੈਂਪ ਆਪਣੇ ਪਰਿਵਾਰ ਵੱਲੋਂ ਹਮੇਸ਼ਾ ਨਿੱਜੀ ਤੌਰ ਤੇ ਆਪਣੇ ਇਲਾਕੇ ਦੇ ਸਾਡੇ ਆਗੂ ਸਾਹਿਬਾਨਾਂ ਦੇ ਸਹਿਯੋਗ ਸਦਕਾ ਅਸੀਂ ਹਮੇਸ਼ਾ ਲਾਉਂਦੇ ਹਾਂ ਤੇ ਉਸੇ ਲੜੀ ਦੇ ਤਹਿਤ ਇਹ ਕੈਂਪ ਆਉਣ ਵਾਲੇ ਸਮੇਂ 'ਚ ਵੀ ਆਪਣੇ ਇਲਾਕੇ 'ਚ ਚੱਲਦੇ ਰਹਿਣਗੇ।